ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਪਿਆਰਾ ਜਿਹਾ ਪੰਜਾਬੀ ਲੋਕ ਗੀਤ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਵੀ ਪਹਿਲੇ ਗੀਤਾਂ ਵਾਂਗ ਹੀ ਬਹੁਤ ਪਸੰਦ ਕਰੋਗੇ। ਤੇ ਇੱਕ ਰਿਕੁਐਸਟ ਵੀ ਕਰਦੇ ਹਾਂ ਕਿ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸਾਡੀਆਂ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਲਓ ਫਿਰ ਸੁਣੋ ਇੱਕ ਪਿਆਰਾ ਜਿਹਾ ਪੰਜਾਬੀ ਲੋਕ ਗੀਤ।
ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ, ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ, ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਜੱਟਾਂ ਮੁੰਡੇ ਨਾਲ, ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਜੱਟਾਂ ਮੁੰਡੇ ਨਾਲ। ਗੰਨੇ ਦੇ ਗਿਆ ਨੀ ਤੇਜ ਕੁਰੇ ਬੜੇ ਮੁਲਾਹਜ਼ੇ ਨਾਲ, ਗੰਨੇ ਦੇ ਗਿਆ ਨੀ ਤੇਜ ਕੁਰੇ ਬੜੇ ਮੁਲਾਹਜ਼ੇ ਨਾਲ। ਗੰਨੇ ਚੂਪਦੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ, ਗੰਨੇ ਚੂਪਦੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ, ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ, ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਹਲਵਾਈ ਮੁੰਡੇ ਨਾਲ, ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਹਲਵਾਈ ਮੁੰਡੇ ਨਾਲ। ਲੱਡੂ ਦੇ ਗਿਆ ਨੀ ਤੇਜ ਕੁਰੇ ਬੜੇ ਮੁਲਾਹਜ਼ੇ ਨਾਲ, ਲੱਡੂ ਦੇ ਗਿਆ ਨੀ ਤੇਜ ਕੁਰੇ ਬੜੇ ਮੁਲਾਹਜ਼ੇ ਨਾਲ। ਲੱਡੂ ਖਾਂਵਦੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ, ਲੱਡੂ ਖਾਂਵਦੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ, ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ, ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਸੁਨਿਆਰੇ ਮੁੰਡੇ ਨਾਲ, ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਸੁਨਿਆਰੇ ਮੁੰਡੇ ਨਾਲ। ਟਿੱਕਾ ਦੇ ਗਿਆ ਨੀ ਤੇਜ ਕੁਰੇ ਬੜੇ ਮੁਲਾਹਜ਼ੇ ਨਾਲ, ਟਿੱਕਾ ਦੇ ਗਿਆ ਨੀ ਤੇਜ ਕੁਰੇ ਬੜੇ ਮੁਲਾਹਜ਼ੇ ਨਾਲ। ਟਿੱਕਾ ਲਾਂਵਦੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ, ਟਿੱਕਾ ਲਾਂਵਦੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ, ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ, ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਮੋਚੀ ਮੁੰਡੇ ਨਾਲ? ਕਾਹਤੋਂ ਲਾਈਆਂ ਸੀ ਤੇਜ ਕੁਰੇ ਮੋਚੀ ਮੁੰਡੇ ਨਾਲ? ਸੈਂਡਲ ਦੇ ਗਿਆ ਨੀ ਤੇਜ ਕੁਰੇ ਬੜੇ ਮਲਾਜੇ ਨਾਲ। ਸੈਂਡਲ ਦੇ ਗਿਆ ਨੀ ਤੇਜ ਕੁਰੇ ਬੜੇ ਮਲਾਜੇ ਨਾਲ। ਸੈਂਡਲ ਪਾਉਂਦੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ। ਸੈਂਡਲ ਪਾਉਂਦੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ। ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਬਜਾਜੀ ਮੁੰਡੇ ਨਾਲ? ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਬਜਾਜੀ ਮੁੰਡੇ ਨਾਲ? ਸਾੜੀ ਦੇ ਗਿਆ ਨੀ ਤੇਜ ਕੁਰੇ ਬੜੇ ਮਲਾਜੇ ਨਾਲ। ਸਾੜੀ ਦੇ ਗਿਆ ਨੀ ਤੇਜ ਕੁਰੇ ਬੜੇ ਮਲਾਜੇ ਨਾਲ। ਸਾੜੀ ਲਾਉਂਦੀ ਸੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ। ਸਾੜੀ ਲਾਉਂਦੀ ਸੀ ਨੀ ਤੇਜ ਕੁਰੇ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ। ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਚੀਰਾਂ ਮੁੰਡੇ ਨਾਲ? ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਚੀਰਾਂ ਮੁੰਡੇ ਨਾਲ? ਦਾਣੇ ਭੁੰਨ ਗਿਆ ਨੀ ਤੇਜ ਕੁਰੇ ਬੜੇ ਮਲਾਜੇ ਨਾਲ। ਦਾਣੇ ਭੁੰਨ ਗਿਆ ਨੀ ਤੇਜ ਕੁਰੇ ਬੜੇ ਮਲਾਜੇ ਨਾਲ। ਦਾਣੇ ਖਾਂਦੀ ਸੀ ਨੀ ਤੇਜ ਕੁਰੇ ਬੜੇ ਸਵਾਦਾਂ ਨਾਲ। ਦਾਣੇ ਖਾਂਦੀ ਸੀ ਨੀ ਤੇਜ ਕੁਰੇ ਬੜੇ ਸਵਾਦਾਂ ਨਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ। ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਦੋਜੀ ਮੁੰਡੇ ਨਾਲ? ਕਾਹਤੋਂ ਲਾਈਆਂ ਸੀ ਨੀ ਤੇਜ ਕੁਰੇ ਦੋਜੀ ਮੁੰਡੇ ਨਾਲ? ਮੱਖਣ ਦੇ ਗਿਆ ਨੀ ਤੇਜ ਕੁਰੇ ਬੜੇ ਮਲਾਜੇ ਨਾਲ। ਮੱਖਣ ਦੇ ਗਿਆ ਨੀ ਤੇਜ ਕੁਰੇ ਬੜੇ ਮਲਾਜੇ ਨਾਲ। ਮੱਖਣ ਖਾਂਦੀ ਸੀ ਨੀ ਤੇਜ ਕੁਰੇ ਬੜੇ ਸਵਾਦਾਂ ਨਾਲ। ਮੱਖਣ ਖਾਂਦੀ ਸੀ ਨੀ ਤੇਜ ਕੁਰੇ ਬੜੇ ਸਵਾਦਾਂ ਨਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ। ਤੇਰੀ ਸੜ ਗਈ ਨੀ ਤੇਜ ਕੁਰੇ ਮਸਰਾਂ ਦੀ ਦਾਲ।